ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਬੈਠ ਗਏ ਹਾਂ ਧੋਖਾ ਖਾ ਕੇ ਤੇ ਕੀ ਫਾਇਦਾ ਏ ਹੁਣ ਪਛਤਾ ਕੇ। ਬੈਠ ਗਏ ਹਾਂ ਧੋਖਾ ਖਾ ਕੇ, ਕੀ ਫਾਇਦਾ ਏ ਹੁਣ ਪਛਤਾ ਕੇ। ਸੱਜਣਾਂ ਨੇ ਕਈ ਵਾਰ ਕਿਹਾ ਸੀ, ਇੱਥੋਂ ਦੇ ਲੋਕ ਸ਼ੈਤਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਸਮੇਂ ਦੀ ਕਿੰਜ ਰਫ਼ਤਾਰ ਮੈਂ ਰੋਕਾਂ, ਸਮੇਂ ਦੀ ਕਿੰਜ ਰਫ਼ਤਾਰ ਮੈਂ ਰੋਕਾਂ ਤੇ ਕੀ ਦਾਅਵਾ ਇਸ ਸ਼ਹਿਰ ਤੇ ਠੋਕਾਂ। ਮੈਂ ਸੁਣਿਆ ਏ ਸ਼ਹਿਰ ਤੇਰੇ ਵਿੱਚ ਪਹਿਲੋਂ ਹੀ ਘਮਾਸਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਮਤਲਬ ਦਾ ਰੰਗ ਗਹਿਰਾ ਚੜ੍ਹਿਆ, ਮਤਲਬ ਦਾ ਰੰਗ ਗਹਿਰਾ ਚੜ੍ਹਿਆ ਤੇ ਚਿਹਰੇ ਉੱਪਰ ਚਿਹਰਾ ਚੜ੍ਹਿਆ। ਆਖਣ ਨੂੰ ਗੰਗਾ ਦੇ ਪੰਡਤ ਪਰ ਅੰਦਰੋਂ ਬੇਈਮਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਗਰਕੀ ਪਈ ਏ ਕੁੱਲ ਖੁਦਾਈ, ਗਰਕੀ ਪਈ ਏ ਕੁੱਲ ਖੁਦਾਈ, ਕੀ ਮੁੱਲਾ ਕੀ ਪੰਡਤ ਭਾਈ। ਇਸ਼ਕ ਤੇ ਫਤਵੇ ਮੜ੍ਹ ਦਿੰਦੇ ਨੇ ਤੇ ਹੁਸਨਾਂ ਤੇ ਦਇਆਵਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ। ਦਿਲ ਦੇ ਵਿੱਚ ਅਰਮਾਨ ਬੜੇ ਨੇ ਤੇ ਸਾਹਾਂ ਵਿੱਚ ਤੂਫਾਨ ਬੜੇ ਨੇ।